ਉਹ ਕਹਿੰਦਾ ਕਸਮ ਰਸੂਲ ਦੀ ਸੌ ਜੁੜੀ ਚ ਖਾਵਾਂ, ਮੈਂ ਲੁੱਟਾਂ ਦੇਸ਼ ਪੰਜਾਬ ਦਾ, ਅੱਗ ਘਰ ਘਰ ਲਾਵਾਂ, ਮੈਂ ਰੰਗਤ ਦੇਵਾਂ ਖੂਨ ਦੀ ਪੰਜਾਂ ਦਰਿਆਵਾਂ, ਮੈਂ ਝੰਡ ਪਿਆਸੀ ਤੇਗ ਦੀ ਰਤ ਨਾਲ ਬੁਝਾਵਾਂ, ਮੈਂ ਜੋਲੇ ਦੀ ਸੂਰਮੇ ਬਲ ਕਿਸ ਦੀਆਂ ਬਾਵਾਂ, ਉਹ ਜੋ ਕੀਤੀ ਨਾਲ ਮਰਟਿਆਂ ਮੈਂ ਫੇਰ ਦੁਹਰਾਵਾਂ, ਮੈਂ ਚੁਣ ਚੁਣ ਮਾਰਾਂ ਸੂਰਮੇ ਨੱਥ ਸ਼ੇਰਾਂ ਪਾਵਾਂ, ਮੈਂ ਢਾਵਾਂ ਨਗਰੀ ਗੁਰਾਂ ਦੀ ਵਿੱਚ ਖਾਕ ਮਿਲਾਵਾਂ, ਜੇ ਨਾਮ ਨਿਸ਼ਾਨ ਨਾ ਸਿੱਖ ਦਾ ਹਿੰਦ ਵਿੱਚੋਂ ਮਟਾਵਾਂ ਤੇ ਕਾਫਰ ਹੋ ਕੇ ਮਰਾਂ ਮੈਂ ਦੋਜ਼ਖ ਨੂੰ ਜਾਵਾਂ। ਇਹ ਸਹੁੰ ਖਾ ਕੇ ਲਾਓ ਲਸ਼ਕਰ ਗੋਲਾ ਬਰੂਦ ਨਾਲ ਲੈ ਕੇ ਅੱਲਾਹੁ ਅਕਬਰ ਦਾ ਨਾਰਾ ਲਾ ਕੇ ਡੇਢ ਲੱਖ ਪਠਾਨ ਕਾਬਲ ਦੀ ਧਰਤੀ ਤੋਂ ਨਾਲ ਲੈ ਕੇ ਐਹਮਦ ਸ਼ਾਹ ਅਬਦਾਲੀ ਤੁਰਿਆ, ਇਹਦਾ ਸਾਂਢੂ ਸਰ ਬੁਲੰਦ ਖਾਨ ਤੁਰਿਆ, ਸ਼ਾਹ ਵਲੀ ਖਾਨ ਮੰਨਿਆ ਪਰਮੰਨਿਆ ਜਰਨੈਲ ਤੁਰਿਆ। ਸੀਤਲ ਜੀ ਲਿਖਦੇ ਇਹਦੀ ਚੜ੍ਹਤ ਬਾਰੇ, ਉਹ ਕਹਿੰਦੇ ਚੜਿਆ ਸ਼ਾਹ ਦੁਰਾਨੀ ਚੋਟਾਂ ਮਾਰ ਕੇ, ਲੈ ਜੋਧੇ ਸੰਗ ਅਫਗਾਨੀ ਮੋਹਰੀ ਦਲਾਂ ਦੇ, ਕਈ ਜੂਸ ਬਜਾਈ ਇਰਾਨੀ ਗਿਲਜੇ ਮੁਗਲ ਕਈ, ਉਹ ਪੀਂਦੇ ਵਾਂਗਰ ਪਾਣੀ ਰਤਬੇ ਦੋਸ਼ੀਆਂ, ਉਹ ਬੰਦਿਆਂ ਦੀ ਕੁਰਬਾਨੀ ਦਿੰਦੇ ਤੇਗ ਨੂੰ, ਨਾ ਪਿੱਛੇ ਭੂਤ ਨਿਸ਼ਾਨੀ ਖੁੱਲਾ ਛੱਡ ਦੇ, ਉਹਨਾਂ ਕੀਤੀ ਪੁੱਜ ਵਰਾਨੀ ਦੇਸ਼ ਪੰਜਾਬ ਦੀ, ਲੈ ਕੇ ਡੇਢ ਲੱਖ ਪਠਾਨ ਨਾਲ ਮਾਰ ਕੇ ਧੌਂਸਿਆਂ ਤੇ ਚੋਟਾਂ ਬਈ ਛੱਡ ਕੇ ਜਾ ਅਲੀ ਦੇ ਨਾਰੇ, ਲੈ ਕੇ ਵੱਡੇ ਜਰਨੈਲ ਐਹਮਦ ਸ਼ਾਹ ਸਿੱਖਾਂ ਦਾ ਨਾਮੋ ਨਿਸ਼ਾਨ ਮਟਾਉਣ ਨੂੰ ਪੰਜਾਬ ਵੱਲ ਨੂੰ ਹੇ ਐਉਂ ਆਇਆ।
ਐਹਮਦ ਸ਼ਾਹ ਗੁੱਸੇ ਵਿੱਚ ਭਰਿਆ, ਨੀਂਦ ਨਾ ਪੈਂਦੀ ਨੈਣੀ, ਖਬਰਾਂ ਸੁਣ ਕੇ ਅੱਗਾਂ ਲੱਗਣ ਠੰਡ ਕਿਵੇਂ ਹੁਣ ਪੈਣੀ।
ਓ ਜਾ ਹੁਣ ਮੈਂ ਜਾ ਸਿੰਘ ਰਹਿਣਗੇ ਅੱਖੀਂ ਅਗਨ ਉਛਾਲੀ, ਲੋਹਾ ਲਾਖਾ ਹੋ ਕੇ ਚੜਿਆ ਕਾਬਲ ਤੋਂ ਅਬਦਾਲੀ।
ਮਰਹੱਟਿਆਂ ਦੇ ਵਾਂਗੂ ਇਹ ਵੀ ਯਾਦ ਰੱਖਣਗੇ ਗੱਲਾਂ, ਐਸੀ ਕਾਂਗ ਮੌਤ ਦੀ ਚੱਲੂ ਸਹਿ ਨਾ ਸਕਣ ਛੱਲਾਂ।
ਉਹ ਪੁੱਟਦਿਆਂ ਸਿੱਖੀ ਦਾ ਬੂਟਾ ਮੁੱਢ ਰਹੇ ਨਾ ਡਾਲੀ, ਪੁੱਟਦਿਆਂ ਸਿੱਖੀ ਦਾ ਬੂਟਾ ਮੁੱਢ ਰਹੇ ਨਾ ਡਾਲੀ, ਲੋਹਾ ਲਾਖਾ ਹੋ ਕੇ ਚੜਿਆ ਕਾਬਲ ਤੋਂ ਅਬਦਾਲੀ।
ਇੱਕ ਸਾਲ ਨਹੀਂ ਹੋਇਆ ਮੈਨੂੰ ਮੁੜਿਆ ਫੇਰ ਦੁਹਾਈ, ਕਬਰਾਂ ਦੀ ਮਿੱਟੀ ਨਹੀਂ ਸੁੱਕੀ ਲਾਸ਼ ਤੇ ਲਾਸ਼ ਵਿਛਾਈ।
ਲਾਹੌਰ ਬਟਾਲਾ ਸਰਹੰਦ ਨਿਗਤੇ ਰਈਅਤ ਸਿੱਖਾਂ ਕਰਾ ਲਈ, ਲੋਹਾ ਲਾਖਾ ਹੋ ਕੇ ਚੜਿਆ ਕਾਬਲ ਤੋਂ ਅਬਦਾਲੀ।
ਲੈ ਹੁਣ ਟੀਲੇ ਉੱਡਣੇ ਘੋੜੇ ਇੱਕ ਲੱਖ ਨਾਲ ਸਿਪਾਹੀ, ਬਖਤਰ ਛੁਰੇ ਬੰਦੂਕਾਂ ਬਰਛੇ ਭਾਰੀ ਕੁਮਕ ਚਲਾਈ।
ਉਹ ਗੁੱਸੇ ਨਾਲ ਲਾਲ ਹੋਏ ਚਿਹਰੇ ਚਮਕਣ ਵਾਂਗ ਚਮਕਣ ਵਾਂਗ ਗਲਾਲੀ, ਲੋਹਾ ਲਾਖਾ ਹੋ ਕੇ ਚੜਿਆ ਕਾਬਲ ਤੋਂ ਅਬਦਾਲੀ।
ਖੈਬਰ ਦੀ ਛਾਤੀ ਤੋਂ ਲੰਘਿਆ ਦੂਣਾ ਚੀਰ ਪਹਾੜੀ, ਕੰਧਾਰ ਪਿਸ਼ੌਰ ਦਾ ਇਲਾਕਾ ਬੰਨਾ ਤੁਰਿਆ ਹੋ ਅਗਾੜੀ।
ਉਹ ਹਿਣਕਣ ਕੋਤਲ ਸ਼ੋਰ ਮਚਾਉਂਦੇ ਮੌਤ ਨਾ ਜਾਵੇ ਟਾਲੀ, ਉੱਥੇ ਮੌਤ ਨਾ ਜਾਵੇ ਟਾਲੀ, ਲੋਹਾ ਲਾਖਾ ਹੋ ਕੇ।